ਸਾਡੀ ਹਾਜ਼ਰੀ ਕਿਤੇ ਲੱਗਦੀ ਜੀ, ਕੰਮ ਅਸੀਂ ਕਿਤੇ ਕਰਦੇ ਜੀ, ਨਾਲੇ ਸਾਨੂੰ ਕਿਰਾਇਆ ਲਾ ਕੇ ਜਾਣਾ ਪੈਂਦਾ ਜੀ।
ਇਹ ਵੀ ਸਾਡੀ ਹਾਜ਼ਰੀ ਜਿੱਥੇ ਅਸੀਂ ਕੰਮ ਕਰਦੇ ਹਾਂ ਜੀ, ਸਾਡੇ ਕੰਮ ਵੀ ਉੱਥੇ ਹਾਜ਼ਰੀ ਲੱਗਣੀ ਚਾਹੀਦੀ ਹੈ।
ਮੁਸ਼ਕਲ ਤਾਂ ਜੀ ਇਹੀ ਹੈਗੀ ਵੀ ਸਾਨੂੰ ਜਿੱਥੇ ਅਸੀਂ ਕੰਮ ਕਰਦੇ ਆਂਗੇ, ਸਾਨੂੰ ਹਾਜ਼ਰੀ ਸਾਡੀ ਉੱਥੇ ਹੀ ਲੱਗਣੀ ਚਾਹੀਦੀ ਹੈ ਜੀ।
ਹਾਂਜੀ, ਇਹ ਗੱਲ ਨਰੇਗਾ ਮਜ਼ਦੂਰਾਂ ਵੱਲੋਂ ਜੋ ਕਹੀ ਗਈ ਹੈ, ਬਿਲਕੁਲ ਸਹੀ ਹੈ। ਇਹ ਤਕਰੀਬਨ ਜਦੋਂ ਤੋਂ ਮੈਂ ਸਰਪੰਚ ਬਣਿਆ, ਉਦੋਂ ਤੋਂ ਹੀ ਦੇਖਦੇ ਹਾਂ।
ਸਾਨੂੰ ਅਸੀਂ ਆਉਣ ਜਾਣ ਦੀ ਦਿੱਕਤ ਪੈਂਦੀ ਹੈ, ਕਿਰਾਇਆ ਲਾ ਕੇ ਜਾਂਦੇ ਹਾਂ ਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ? ਛਾਜਲੀ ਪਿੰਡ ਦੇ ਹੋ ਤੁਸੀਂ ਜੀ?
ਛਾਜਲੀ ਦੇ ਜੀ।
ਛਾਜਲੀ ਦੇ ਹੋ। ਹਾਂਜੀ ਮਾਤਾ।
ਛਾਜਲੀ।
ਛਾਜਲੀ ਤੁਸੀਂ ਵੀ?
ਹਾਂ, ਹਾਂਜੀ।
ਹਾਂਜੀ, ਛਾਜਲੀ ਦੇ ਹੋ। ਹੋਰ ਆਪਣੇ ਬੰਦਿਆਂ ਚੋਂ ਕੌਣ ਨੇ? ਤੁਸੀਂ ਹੋ ਇਕੱਲੇ?
ਹਾਂ, ਅੱਜ ਆਏ ਨਹੀਂ ਦੋ ਤਿੰਨ ਜਣੇ।
ਕਿਹੜੇ ਨਹੀਂ ਆਏ?
ਇੱਕ ਤਾਂ ਆਹ ਨਾਭਾ, ਕਰਤਾਰਾ।
ਅੱਛਾ, ਛੁੱਟੀ ਤੇ ਨੇ?
ਹਾਂ, ਭੋਗ ਤੇ ਨੇ।
ਉਹ ਛੁੱਟੀ ਤੇ ਹੈ। ਹਾਂ ਹਾਂ। ਕੀ ਸਮੱਸਿਆ ਆ ਰਹੀ ਹੈ ਜੀ ਤੁਹਾਨੂੰ ਅੱਜ ਤੁਸੀਂ ਕੰਮ ਕਰ ਰਹੇ ਹੋ ਇੱਥੇ ਲੇਬਰ ਦੇ ਵਿੱਚ ਗੱਲ ਕਰੀਏ, ਕੀ ਸਮੱਸਿਆ ਆ ਰਹੀ ਹੈ?
ਸਾਨੂੰ ਐ ਜੀ, ਅਸੀਂ ਉਰੇ ਸਾਡੀ ਹਾਜ਼ਰੀ ਕਿਤੇ ਲੱਗਦੀ ਜੀ, ਕੰਮ ਅਸੀਂ ਕਿਤੇ ਕਰਦੇ ਜੀ, ਨਾਲੇ ਸਾਨੂੰ ਕਿਰਾਇਆ ਲਾ ਕੇ ਜਾਣਾ ਪੈਂਦਾ ਜੀ।
ਠੀਕ ਹੈ।
ਹੁਣ ਸਾਨੂੰ 5 ਵਜੇ ਛੁੱਟੀ ਹੁੰਦੀ ਹੈ, 5:30 ਅਸੀਂ ਘਰੇ ਜਾਂਦੇ ਜੀ।
ਜੇ ਹੁਣ ਦੀ ਗੱਲ ਕਰੀਏ, ਹੁਣ ਤੁਸੀਂ ਕੰਮ ਕਿੱਥੇ ਕਰ ਰਹੇ ਹੋ?
ਅਸੀਂ ਨਹਿਰ ਤੇ ਕਰਦੇ ਹਾਂ, ਨਹਿਰੀ ਮਹਿਕਮੇ 'ਚ ਕੰਮ।
ਨਹਿਰ ਤੇ ਕੰਮ ਕਰ ਰਹੇ ਹੋ?
ਹਾਂਜੀ।
ਹਾਜ਼ਰੀ ਕਿੱਥੇ ਪਈ ਹੈ?
ਸਾਡੀ ਸੂਏ ਤੇ ਪਈ ਹੈ ਜੀ ਹਾਜ਼ਰੀ।
ਸੂਏ ਦੀ ਹਾਜ਼ਰੀ ਪਈ ਹੈ।
ਹੁਣ
ਇੱਥੋਂ ਕਿੰਨੇ ਕੁ ਦੂਰੀ ਤੇ ਹੈ ਉਹ?
ਖਾਸੀ 2
ਇੱਥੋਂ ਕਿੰਨੀ ਦੂਰ ਹੈ ਜੀ ਉਹ ਜਿਹੜਾ ਸੂਏ ਦੀ ਗੱਲ ਕਰੀਏ?
2 ਕਿਲੋਮੀਟਰ ਦੂਰ ਹੈ।
2 ਕਿਲੋਮੀਟਰ। ਚਲੋ ਵਧੀਆ। ਹਾਂਜੀ ਮਾਤਾ।
ਹਾਂਜੀ, 2 ਕਿਲੋਮੀਟਰ ਹਦਮ ਬਾਹਰ।
ਕਿੰਨੀ ਕੁ ਤਕਲੀਫ?
ਤੁਹਾਡੀ ਵੀ ਸਾਰਿਆਂ ਦੀ ਤੁਹਾਡੀ ਹਾਜ਼ਰੀ ਇੱਥੇ ਲੱਗੀ ਹੈ?
ਹਾਂ ਜੀ, ਉੱਥੇ ਹੀ ਲੱਗੀ ਹੈ ਸਾਡੀ ਹਾਜ਼ਰੀ।
ਠੀਕ ਹੈ। ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਨੇ ਇੱਥੋਂ ਜਾਣ ਤੇ ਉੱਥੇ ਜਾਂ ਉੱਥੋਂ ਆਉਣ ਚ?
ਉੱਥੇ ਜੀ ਆਹ ਹੋ ਜਾਂਦੀ, ਕਾਸੀ ਬਾਟ ਪੈ ਜਾਂਦੀ ਆ।
ਕਾਫੀ ਵੱਟ ਪੈ ਜਾਂਦੀ ਹੈ। ਠੀਕ ਹੈ। ਹਾਂਜੀ ਮਾਤਾ।
ਜੀ, ਅਸੀਂ ਇਸ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਹਾਜ਼ਰੀ ਜਿੱਥੇ ਅਸੀਂ ਕੰਮ ਕਰਦੇ ਹਾਂ ਜੀ, ਸਾਡੇ ਕੰਮ ਵੀ ਉੱਥੇ ਹਾਜ਼ਰੀ ਲੱਗਣੀ ਚਾਹੀਦੀ ਹੈ।
ਠੀਕ ਹੈ।
ਸਾਨੂੰ ਅਸੀਂ ਆਉਣ ਜਾਣ ਦੀ ਦਿੱਕਤ ਪੈਂਦੀ ਹੈ, ਕਿਰਾਇਆ ਲਾ ਕੇ ਜਾਂਦੇ ਹਾਂ ਜੀ।
ਅੱਛਾ, ਜਾਂ ਤੁਰ ਕੇ ਜਾਣਾ ਪੈਂਦਾ?
ਹਾਂ, ਤੁਰ ਕੇ ਜਾ ਕੇ ਫਿਰ ਅਸੀਂ ਤੁਰ ਕੇ ਜਾਂਦੇ ਹਾਂ ਜੀ, ਨਹੀਂ ਫਿਰ ਕਿਰਾਇਆ ਲਾ ਕੇ ਜਾਂਦੇ ਹਾਂ।
ਟਾਈਮ ਤੇ ਨਹੀਂ ਪਹੁੰਚਿਆ ਜਾਂਦਾ ਜੀ।
ਅੱਛਾ।
ਟਾਈਮ ਤੇ ਨਹੀਂ ਪਹੁੰਚਿਆ ਜਾਂਦਾ ਜੀ, ਤੁਰ ਕੇ ਜਾਂਦੇ ਆ। ਫਿਰ ਸਾਧਨ ਕਰਾਉਂਦੇ ਆਂਗੇ, ਫਿਰ ਅਸੀਂ ਜਾਂਦੇ, ਟਾਈਮ ਤੇ ਪਹੁੰਚਦੇ ਆ। ਕੰਮ ਵੀ ਜ਼ਰੂਰੀ ਹੈ ਜੀ ਸਾਨੂੰ। ਹਾਂ, ਜੇ ਅਸੀਂ ਟਾਈਮ ਤੇ ਪਹੁੰਚਾਂਗੇ ਨਹੀਂ, ਫਿਰ ਸਾਨੂੰ ਕੰਮ ਨਹੀਂ ਮਿਲਦਾ।
ਮੁਸ਼ਕਲ ਤਾਂ ਜੀ ਇਹੀ ਹੈਗੀ ਵੀ ਸਾਨੂੰ ਜਿੱਥੇ ਅਸੀਂ ਕੰਮ ਕਰਦੇ ਆਂਗੇ, ਸਾਨੂੰ ਹਾਜ਼ਰੀ ਸਾਡੀ ਉੱਥੇ ਹੀ ਲੱਗਣੀ ਚਾਹੀਦੀ ਹੈ ਜੀ। ਬਾਕੀ ਹੁਣ ਸਾਈਕਲਾਂ ਤੇ ਹਫੜਾ ਦਫੜੀ ਕਰਦੇ ਆਉਂਦੇ ਅਸੀਂ, ਇਹ ਤਾਂ ਚੱਲ ਬੁੜੀਆਂ ਕਿਰਾਇਆ ਦਿੰਦੀਆਂ ਨੇ, ਟੈਂਪੂ ਕਰਾਉਣਾ ਪੈਂਦਾ। ਸਾਨੂੰ ਵੀ ਸਾਈਕਲਾਂ ਤੇ
ਅੱਛਾ, ਹਾਜ਼ਰੀ ਲਾਉਣ ਵਾਸਤੇ ਟੈਂਪੂ ਕਰਾ ਕੇ ਜਾਂਦੇ ਹੋ ਇੱਥੋਂ?
ਹਾਂਜੀ, ਹਾਂਜੀ, ਹਾਂਜੀ।
ਅੱਛਾ।
ਹਾਂਜੀ।
ਵੀ ਕੱਲੀ ਹਾਜ਼ਰੀ ਵਾਸਤੇ ਟੈਂਪੂ ਕਰਾ ਕੇ ਆਉਣ ਜਾਣ ਵਾਸਤੇ?
ਟੈਂਪੂ ਕਰੋ ਆਉਣ ਜਾਣ ਦਾ ਜੀ ਕਿਰਾਇਆ ਦੇਣਾ ਪੈਂਦਾ 20 ਰੁਪਏ ਸਵਾਰੀ।
ਟੈਂਪੂ ਵਾਲੇ ਨੂੰ 20 ਰੁਪਏ ਸਵਾਰੀ।
ਹਾਂਜੀ।
ਠੀਕ ਹੈ। ਇਹ ਡੇਲੀ ਚੱਲਦਾ ਕੰਮ ਹੀ?
ਡੇਲੀ ਜੀ।
ਡੇਲੀ ਇਹੀ ਚੱਲਦਾ?
ਹਾਂਜੀ ਹਾਂਜੀ।
ਜਿੰਨਾ ਟਾਈਮ ਕੰਮ ਚੱਲਦਾ ਹੀ ਚੱਲਦਾ।
ਹਾਂਜੀ, ਸਾਡੇ ਲਵੇ ਅੱਜ ਤੱਕ ਜੀ ਕੋਈ ਅਫਸਰ ਆਇਆ ਨਹੀਂ, ਸਾਡੀ ਪੁਕਾਰ ਸੁਣੀ ਨਹੀਂ ਕਿਸੇ ਨੇ।
ਠੀਕ।
ਸਾਨੂੰ ਸਾਲ ਹੋ ਗਿਆ ਗੱਲਾਂ 'ਚ ਬਿਲਕਦਿਆਂ ਨੂੰ।
ਨਹੀਂ, ਕਿਸੇ ਨਾਲ ਗੱਲ ਕਰੀਏ ਇਹ ਵਾਸਤੇ?
ਨਾ ਜੀ, ਅਸੀਂ ਕਿਸੇ ਨਾਲ ਨਹੀਂ ਹਾਲੇ ਤੱਕ ਗੱਲ।
ਕਿਸੇ ਅਫਸਰ ਨੂੰ ਕਿਸੇ ਨੂੰ ਦੱਸਿਆ ਜਾਂ ਕੋਈ ਤੁਹਾਡੇ ਸਰਪੰਚ ਦੀ ਗੱਲ ਕਰੀਏ ਜਾਂ ਆਪਣੇ ਮੇਟ ਨੂੰ ਵੀ ਸਾਨੂੰ ਆਹ ਮੁਸ਼ਕਲ ਆ ਰਹੀ ਹੈ?
ਨਾ ਜੀ, ਨਾ ਜੀ, ਨਾ ਜੀ, ਨਾ ਜੀ, ਨਾ ਜੀ, ਨਾ ਜੀ, ਅੱਜ ਤੱਕ ਹੋਈ ਨਹੀਂ ਗੱਲ ਇਹ।
ਇਹ ਕਦੀ ਗੱਲ ਹੋਈ ਨਹੀਂ।
ਹਾਂਜੀ।
ਠੀਕ ਹੈ।
ਜਾਂ ਕੋਈ ਆਇਆ ਹੀ ਨਹੀਂ ਹੈਗਾ ਜੀ ਸਾਡੇ ਲਵੇ, ਗੱਲ ਕਿਹਦੇ ਨਾਲ ਕਰੀਏ?
ਠੀਕ ਹੈ।
ਹਾਂਜੀ, ਅੱਜ ਤੁਸੀਂ ਆ ਗਏ, ਤੁਹਾਡੇ ਲਵੇ ਛੇੜ ਲਈ ਜੀ।
ਠੀਕ ਹੈ ਜੀ।
ਹਾਂਜੀ।
ਇੱਧਰ ਬਾਬੇ ਨੂੰ ਕਰ ਦਿੰਦਾ। ਹਾਂਜੀ ਬਾਬਾ ਜੀ।
ਹਾਂਜੀ, ਸਾਡੀ ਹਾਜ਼ਰੀ ਉੱਥੇ ਹੀ ਲੱਗਣੀ ਚਾਹੀਦੀ ਹੈ ਜੀ ਜਿੱਥੇ ਅਸੀਂ ਕੰਮ ਕਰਦੇ ਹਾਂ।
ਜਿੱਥੇ ਕੰਮ ਕਰਦੇ ਹੋ। ਠੀਕ ਹੈ। ਮਤਲਬ ਉਹ ਹਾਜ਼ਰੀ ਤੁਹਾਡੀ ਹੁਣ ਜੇ ਆਪਾਂ ਗੱਲ ਕਰੀਏ, ਪਹਿਲਾਂ ਹਾਜ਼ਰੀ ਕਿੱਥੇ ਲਾਉਣੇ ਹੋ?
ਸਾਨੂੰ ਪਹਿਲਾਂ ਹਾਜ਼ਰੀ ਉੱਥੇ ਲੱਗਦੀ ਆ ਸੂਏ 'ਤੇ।
ਪਹਿਲਾਂ ਸੂਏ ਤੇ ਜਾਂਦੇ ਹੋ, ਫਿਰ ਵਾਪਸ ਉਰੇ ਆ ਕੇ ਕੰਮ ਤੇ ਆਉਂਦੇ ਹੋ ਨਹਿਰ ਤੇ।
ਹਾਂ, ਫਿਰ ਉਰੇ ਆਉਂਦੇ ਹਾਂ ਕੰਮ ਕਰਨ। ਕੰਮ 'ਤੇ ਆਉਂਦੇ ਹਾਂ ਜੀ।
ਉਦੋਂ ਬਾਅਦ ਦੇ ਵਿੱਚ
ਫਿਰ ਉਦੋਂ ਫੇਰ ਉੱਥੇ ਹੀ ਜਾਂਦੇ ਹਾਂ ਸੂਏ 'ਤੇ ਜੀ।
ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ ਸ਼ਾਮ ਨੂੰ?
ਸ਼ਾਮ ਨੂੰ ਜਾਂਦੇ ਹਾਂ ਅਸੀਂ 5 ਵਜੇ।
5 ਵਜੇ।
5 ਵਜੇ ਫਿਰ ਸੂਏ ਤੇ ਜਾਂਦੇ ਹੋ, ਉੱਥੋਂ ਫਿਰ ਵਾਪਸ ਆਉਂਦੇ ਹੋ।
ਹਾਂ, ਵਾਪਸ ਆਉਂਦੇ ਹਾਂ।
ਠੀਕ ਹੈ। ਸਰਪੰਚ ਸਾਹਿਬ, ਇੱਕ ਲੇਬਰ ਨੂੰ ਸਮੱਸਿਆ ਆ ਰਹੀ ਹੈਗੀ, ਜਿਹੜੀ ਲੇਬਰ ਲੱਗੀ ਹੋਈ ਹੈਗੀ, ਆਪਾਂ ਦੇਖਿਆ ਉਹ ਕਹਿੰਦੇ ਵੀ ਸਾਡੀ ਫੋਟੋ ਕਿਤੇ ਹੁੰਦੀ ਹੈ ਤੇ ਕੰਮ ਸਾਤੋਂ ਕਿਤੇ ਕਰਾਇਆ ਜਾਂਦਾ ਹੈ ਨਰੇਗਾ ਦੇ ਵਿੱਚ।
ਹਾਂਜੀ, ਇਹ ਗੱਲ ਨਰੇਗਾ ਮਜ਼ਦੂਰਾਂ ਵੱਲੋਂ ਜੋ ਕਹੀ ਗਈ ਹੈ ਬਿਲਕੁਲ ਸਹੀ ਹੈ। ਇਹ ਤਕਰੀਬਨ ਜਦੋਂ ਤੋਂ ਮੈਂ ਸਰਪੰਚ ਬਣਿਆ ਉਦੋਂ ਤੋਂ ਹੀ ਦੇਖਦੇ ਹਾਂ, ਜਿੱਥੇ ਇਹ ਕੰਮ ਕਰਦੇ ਨੇ, ਉਹ ਜਿੱਥੇ ਹਾਜ਼ਰੀ ਲੱਗਦੀ ਹੈ ਉੱਥੋਂ ਘੱਟੋ ਘੱਟ 2-3 ਕਿਲੋਮੀਟਰ ਦੂਰ ਹੁੰਦਾ ਹੈ। ਇਹਨਾਂ ਨੂੰ ਆਪਣਾ ਸਾਧਨ ਕਰਕੇ ਉਸ ਕੰਮ ਵਾਲੀ ਥਾਂ 'ਤੇ ਜਾਣਾ ਪੈਂਦਾ, ਸ਼ਾਮ ਨੂੰ ਮੁੜ ਕੇ ਫਿਰ ਉੱਥੇ ਹਾਜ਼ਰੀ ਲੱਗਦੀ ਹੈ। ਇਸ ਦੇ ਸੰਬੰਧ 'ਚ ਅਸੀਂ ਇੱਕ ਦੋ ਵਾਰ ਨਰੇਗਾ ਦੇ ਅਫਸਰਾਂ ਨੂੰ, APO ਸਾਹਿਬ ਨੂੰ, ਸਾਰਿਆਂ ਨੂੰ ਕਿਹਾ ਸੀ। ਉਹ ਕਹਿੰਦੇ ਵੀ ਸਾਡੀ ਨਰੇਗਾ ਦੀਆਂ ਗਾਈਡਲਾਈਨ ਨੇ, ਉਸ ਮੁਤਾਬਕ ਹੀ ਕੰਮ ਚੱਲਦਾ ਹੈ। ਪਰ ਇਹਨਾਂ ਦੀ ਜਿਹੜੀ ਮੰਗ ਹੈ ਇਹ ਬਿਲਕੁਲ ਜਾਇਜ਼ ਹੈ। ਇਹ ਮਜ਼ਦੂਰ ਵਿਚਾਰੇ ਔਖੇ ਬਹੁਤ ਹੁੰਦੇ ਨੇ। ਇਹਨਾਂ ਦੀ ਜਿੱਥੇ ਹਾਜ਼ਰੀ ਲੱਗੇ ਉੱਥੇ ਹੀ ਕੰਮ ਮਿਲਣਾ ਚਾਹੀਦਾ ਅਤੇ ਸਰਕਾਰ ਨੂੰ, ਅਫਸਰਾਂ ਨੂੰ, DDPO ਸਾਹਿਬ ਨੂੰ, BDO ਸਾਹਿਬ ਨੂੰ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਇਸ ਮੰਗ ਵੱਲ ਪੂਰੀ ਗੰਭੀਰਤਾ ਨਾਲ ਸੋਚ ਕੇ ਇਸ 'ਤੇ ਧਿਆਨ ਦਿੱਤਾ ਜਾਵੇ ਅਤੇ ਕੋਸ਼ਿਸ਼ ਕੀਤੀ ਜਾਵੇ ਵੀ ਇਹਨਾਂ ਦੀ ਜਿੱਥੇ ਹਾਜ਼ਰੀ ਲੱਗੇ ਉੱਥੇ ਹੀ ਇਹਨਾਂ ਨੂੰ ਕੰਮ ਦਿੱਤਾ ਜਾਵੇ। ਧੰਨਵਾਦ ਜੀ।
ਇਹਦੇ ਕਿੰਨੇ ਬੰਦੇ ਹੋ ਇੱਥੇ? ਸੰਗਤੀ ਵਾਲੇ ਤਾਂ ਦੋ ਜਣੇ ਹੋ। ਠੀਕ ਹੈ। ਬਾਕੀ ਸਾਰੀ ਲੇਬਰ ਛਾਜਲੀ ਦੀ ਹੈ। ਠੀਕ ਹੈ, ਬਾਕੀ ਸਾਰੀ ਲੇਬਰ ਛਾਜਲੀ ਦੀ ਹੈ। 18 ਬੰਦੇ ਛਾਜਲੀ ਤੋਂ। ਠੀਕ ਹੈ ਜੀ, ਬਸ ਕੋਈ ਗੱਲ ਨਹੀਂ, ਜੋ ਵੀ ਦੇਖ ਲੈਣੇ।
ਚਾਲੀਆਂ ਨੇ ਉਹ ਤਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਅਸੀਂ ਉਹ ਵੀ ਦੇਖ ਲੈਣੇ।
ਕੋਈ ਗੱਲ ਨਹੀਂ। ਲੱਛੋ ਕੌਰ, ਗੁਰਮੀਤ ਕੌਰ। ਇਹ ਪਾਲ ਸਿੰਘ ਕੌਣ ਹੈ? ਮੈਂ ਆ ਜੀ।
ਬੇਬੇ ਟੋਟਲ
ਮਰਗਤ ਨਹੀਂ ਹੋ ਗਈ। ਇਹ ਸਾਰੀ ਲੇਬਰ ਤੇ 60 ਬੰਦੇ ਪਾਏ ਹੋਏ ਨੇਗੇ ਆਪਣੇ ਪਿੰਡ ਵਾਲੀ ਤੇ ਪਿੰਡ ਵੀ ਨੇ ਲੱਗੇ ਹੋਏ ਬੰਦੇ ਹੁਣ।
ਨਹੀਂ, ਟੋਟਲ ਤੁਸੀਂ ਉਰੇ ਕਿੰਨੇ ਬੰਦੇ ਹੋ ਟੋਟਲ? ਚਲੋ ਉਹ ਕੋਈ ਗੱਲ ਨਹੀਂ, ਤੁਸੀਂ ਉਰੇ ਕਿੰਨੇ ਹੋ ਟੋਟਲ?
20 ਬੰਦੇ ਆ।
ਉਰੇ ਨਹਿਰ ਤੇ ਕਿੰਨੇ ਕੰਮ ਕਰ ਰਹੇ ਹੋ ਸਾਰੇ?
ਉਰੇ ਅਸੀਂ ਤਾਂ ਜੀ ਹੁਣ 20 ਆ।
4 19 ਨੇ। ਇੱਧਰ ਤਾਂ ਨਹੀਂ ਹੈਗਾ ਕੋਈ।
ਤੁਹਾਡਾ ਕਿਹੜਾ ਪਿੰਡ ਹੈ ਜੀ? ਛਾਜਲੀ ਪਿੰਡ ਦੇ ਹੋ ਤੁਸੀਂ ਜੀ?
ਛਾਜਲੀ ਦੇ ਜੀ।
ਛਾਜਲੀ ਦੇ ਹੋ। ਹਾਂਜੀ ਮਾਤਾ।